ਇਹ ਤਾਂ ਬੰਦਾ ਟੂ ਬੰਦਾ ਵੈਰੀ ਕਰਦਾ। ਕਿਸੇ ਨੂੰ ਲੱਗਦਾ ਕਿ ਮੇਰੇ ਲਈ ਪੈਸਾ ਬਹੁਤ ਜ਼ਰੂਰੀ ਹੈ, ਕਿਸੇ ਨੂੰ ਲੱਗਦਾ ਕਿ ਮੇਰੇ ਲਈ ਫਲਾਣੀ ਚੀਜ਼ ਜ਼ਰੂਰੀ ਹੈ, ਕਿਸੇ ਲਈ ਰਿਸ਼ਤੇ ਜ਼ਰੂਰੀ ਨੇ, ਕਿਸੇ ਲਈ ਪਰਿਵਾਰ ਜ਼ਰੂਰੀ ਹੈ। ਤਾਂ ਇਸ ਤਰੀਕੇ ਨਾਲ ਆਪਾਂ ਤੁਹਾਡੀ ਸਾਰੀ ਗੱਲਬਾਤ ਦਾ ਇਹ ਹੈ ਕਿ ਗਰੀਬਾਂ ਨੂੰ ਜ਼ਿਆਦਾ ਹੁੰਦੀ ਹੈ, ਅਮੀਰਾਂ ਨੂੰ ਘੱਟ ਹੁੰਦੀ ਹੈ ਤੇ ਮਾਨਸਿਕ ਰੋਗੀ ਮਤਲਬ ਗਰੀਬ ਵੱਧ ਹੁੰਦੇ ਨੇ, ਤੁਹਾਡੇ ਕਹਿਣ ਦਾ ਭਾਵ ਇਹ ਹੈ। ਤੇ ਪਰ ਮੈਂ ਬਹੁਤ ਵਾਰ ਦੇਖਿਆ ਕਿ ਅਮੀਰ ਵੀ ਦੁਖੀ ਨੇ, ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਮੀਨ ਜਾਇਦਾਦ ਹੈ, ਪ੍ਰਾਪਰਟੀ ਆ ਉਹਨਾਂ ਕੋਲ, ਕਾਰਾਂ ਗੱਡੀਆਂ ਵੀ ਨੇ, ਉਹਨਾਂ ਦੇ ਬੱਚੇ ਗਰੀਬਾਂ ਦੇ ਮੁਕਾਬਲੇ ਉਨੇ ਲਾਇਕ ਨਹੀਂ ਨਿਕਲਦੇ। ਫਿਰ ਉਹਨਾਂ ਨੂੰ ਅਲੱਗ ਤਰੀਕੇ ਦੀਆਂ ਕਿਸਮਾਂ ਨੇ ਤਾਂ ਸਮੱਸਿਆਵਾਂ ਨੇ। ਤੇ ਇਸ ਨੂੰ ਆਪਾਂ ਭੂਤ ਪ੍ਰੇਤ ਨੂੰ ਕਿਵੇਂ ਸਮਝੀਏ, ਥੋੜਾ ਚਾਨਣਾ ਪਾਓ।
ਹਾਂ, ਇਹਦਾ ਤੁਹਾਡੇ ਸਵਾਲ ਦਾ ਮੈਂ ਬਾਅਦ ਚ ਜਵਾਬ ਦਿੰਦਾ। ਜਿਵੇਂ ਹੁਣ ਨਜ਼ਰ ਲੱਗਣ ਵਾਲਾ ਇੱਕ ਵਹਿਮ ਹੈ। ਨਜ਼ਰ ਵੀ ਜੇ ਮੈਂ ਹੁਣ ਕਹਦਾ ਗਰੀਬਾਂ ਨੂੰ ਜ਼ਿਆਦਾ ਲੱਗਦੀ ਹੈ, ਤੁਸੀਂ ਕਹੋਗੇ ਨਹੀਂ ਇਹ ਤਾਂ ਅਮੀਰ ਵੀ। ਤੁਸੀਂ ਸਰਕਾਰੀ ਸਕੂਲਾਂ ਚਲੇ ਜਾਓ, ਜਿਹੜੇ ਬੱਚੇ ਪੜ੍ਹਦੇ ਨੇ ਉੱਥੇ ਮਜ਼ਦੂਰਾਂ ਦੇ ਬੱਚੇ, ਉਹਨਾਂ ਦੇ ਗਲਾਂ 'ਚ ਕੋਈ ਨਾ ਕੋਈ ਧਾਗਾ, ਕੋਈ ਹੋਰ ਟਿੱਕਾ ਟੁੱਕਾ ਹੀ ਲੱਗਾ। ਤੁਸੀਂ YPS school 'ਚ ਚਲੇ ਜਾਓ, ਉਹ ਜਾਂ ਵੱਡੇ ਜਿਹੜੇ ਮਾਡਲ ਸਕੂਲ ਨੇ, ਉਹਨਾਂ ਦੇ ਵਿੱਚ ਕਿਸੇ ਨੂੰ ਨਹੀਂ। ਹੁਣ ਨਜ਼ਰ ਇਹਦਾ ਮਤਲਬ ਗਰੀਬਾਂ ਨੂੰ ਜ਼ਿਆਦਾ ਲੱਗਦੀ ਹੈ, ਲੱਗਦੀ ਤਾਂ ਹੁੰਦੀ ਨਹੀਂ, ਪਰ ਉਹ ਵਹਿਮ ਜ਼ਿਆਦਾ ਕਰਦੇ ਨੇ। ਇਸੇ ਤਰ੍ਹਾਂ ਜਿਹਨੂੰ ਦੱਸਿਆ ਵੀ ਅਮੀਰ ਵੀ, ਸਾਡੀ ਸੁਸਾਇਟੀ 'ਚ ਦੁਖੀ ਤਾਂ ਬੰਦਾ ਹਰ, ਪਾਕਿਸਤਾਨ ਵੀ ਸਾਡੇ ਨਾਲੋਂ ਖੁਸ਼ਹਾਲ ਹੈ, ਖੁਸ਼ਹਾਲੀ 'ਚ, ਕਿਉਂਕਿ ਜਿਹੜਾ ਅਮੀਰ ਆ ਉਹਦਾ ਬੱਚਾ ਪੜ੍ਹ ਰਿਹਾ, ਜੇ ਉਹਦਾ ਬੱਚਾ ਪੜ੍ਹਨ 'ਚ ਕਮਜ਼ੋਰ ਆ ਉਹਨੂੰ ਇਹਦੀ ਟੈਨਸ਼ਨ ਹੈ, ਜੇ ਪੜ੍ਹਨ 'ਚ ਹੁਸ਼ਿਆਰ ਆ ਤਾਂ ਉਹ ਟੌਪਰ ਕਿਉਂ ਨਹੀਂ ਹੈਗਾ, ਜੇ ਟੌਪਰ ਹੈ ਤਾਂ ਉਹ ਉੱਥੇ ਕੋਟੇ ਆਈ ਉਹਦੇ ਤਿਆਰੀ ਵਾਸਤੇ ਭੇਜ ਦੇਣਗੇ, ਉਹਦੇ 'ਚ ਦਾਖਲਾ ਮਿਲੇ, ਜਾਣੀ ਉਹਨਾਂ ਨੂੰ ਫੇਰ ਜੇ ਉਹ ਮਿਲ ਗਿਆ ਫੇਰ ਟੈਨਸ਼ਨ ਆ ਵੀ ਉਹੋ ਜਿਹਾ ਕੋਈ ਰਿਸ਼ਤਾ ਮਿਲੇ ਉਹਦੀ, ਉਸ ਤਰ੍ਹਾਂ ਕਰਕੇ ਪੜ੍ਹ ਕੇ ਨੌਕਰੀ ਨਹੀਂ ਮਿਲਦੀ। ਜਾਣੀ ਬੰਦੇ ਨੂੰ ਟੈਨਸ਼ਨ ਤਾਂ ਹਰ ਇੱਕ ਨੂੰ ਨੇ, ਪਰ ਗਰੀਬਾਂ ਨੂੰ ਜ਼ਿਆਦਾ ਨੇ। ਅਮੀਰ ਵੀ ਉਹਨਾਂ ਨੂੰ ਜੋਤਸ਼ੀ ਲੁੱਟੀ ਜਾਂਦੇ ਨੇ। ਉਹਨਾਂ ਦਾ ਬੱਚਾ ਜਿਵੇਂ ਕੋਈ ਅਮੀਰ ਆ, ਉਹਦਾ ਬੱਚਾ ਨਸ਼ੇ ਤੇ ਲੱਗ ਗਿਆ, ਚਿੱਟਾ ਪੀਣ ਲੱਗ ਗਿਆ। ਹੁਣ ਪੀਣ ਤਾਂ ਉਹ ਤਾਂ ਲੱਗਿਆ ਵੀ ਉਹਨਾਂ ਨੇ ਬੱਚੇ ਵੱਲ ਧਿਆਨ ਨਹੀਂ ਦਿੱਤਾ, ਧਿਆਨ ਦਿੱਤਾ ਆਪਣੀਆਂ ਕੋਠੀਆਂ, ਜਾਇਦਾਦ, ਪੈਸਾ। ਹੁਣ ਮੁੰਡੇ ਦੇ ਦੋਸਤ ਕਿਹੜੇ ਨੇ, ਕਹੇ ਜਿਹੇ ਨੇ, ਕਿੱਥੇ ਜਾਂਦਾ, ਕਿਹਦੇ ਕੋਲ ਖੜਦਾ, ਇਹ ਤਾਂ ਧਿਆਨ ਨਹੀਂ ਦਿੱਤਾ। ਬਾਅਦ 'ਚ ਫਿਰ ਉਹ ਵਾਸਤੂ ਸ਼ਾਸਤਰ ਵਾਲੇ ਕੋਲ ਚਲੇ ਜਾਂਦੇ ਨੇ। ਵਾਸਤੂ ਸ਼ਾਸਤਰ ਵਾਲਾ ਆ ਕੇ ਕਹਿ ਦਿੰਦਾ ਤੁਹਾਡਾ ਇਹਦਾ ਬਾਥਰੂਮ ਹੈ ਜਿਹੜਾ ਇੱਧਰ ਹੈ, ਇਹ ਸੱਜੇ ਪਾਸੇ ਹੋਣਾ ਚਾਹੀਦਾ, ਖੱਬੇ ਨਹੀਂ। ਇਹਦਾ ਬੈੱਡਰੂਮ ਦਾ ਮੂੰਹ ਇੱਧਰਲੇ ਪਾਸੇ ਹੋਣਾ ਚਾਹੀਦਾ, ਗੇਟ ਹੈ ਜਿਹੜਾ ਉਹ ਇੱਧਰਲੇ ਪਾਸੇ ਦੀ ਬਜਾਏ ਮੇਨ ਗੇਟ ਇੱਧਰ ਹੋਣਾ ਚਾਹੀਦਾ। ਉਹ ਢਾਹ ਢਹਾਈ ਕਰੀ ਜਾਂਦੇ ਨੇ ਉਹਦੇ ਪਿੱਛੇ, ਉਹਨਾਂ ਕੋਲੇ ਚਲੇ ਜਾਂਦੇ ਨੇ। ਬਿਮਾਰੀਆਂ ਤੋਂ ਹੈਗਾ, ਬਿਮਾਰੀ ਹੈ, ਜੇ ਟੀਚਰ ਆ ਕੋਈ, ਉਹ ਪੜ੍ਹੇ ਲਿਖਿਆ ਵੀ ਇੱਕ ਟੀਚਰ ਸੀ ਜਿਹੜਾ, ਉਹ ਬਾਬੇ ਕੋਲੇ ਚਲਿਆ ਗਿਆ, ਨਿਰਮਲ ਬਾਬੇ ਕੋਲੇ, ਸ਼ੂਗਰ ਹੈ ਉਹਨੂੰ। ਸ਼ੂਗਰ ਦਾ ਲੈ ਦੱਸ, ਪੜ੍ਹੇ ਲਿਖਿਆ ਨੂੰ ਨਹੀਂ ਪਤਾ ਵੀ ਕੀ ਕਾਰਨ ਹੈ, ਕੀ ਇਹਦਾ ਇਲਾਜ ਹੈ। ਸੈਰ ਨਾਲ ਇਹ ਘਟ ਜਾਂਦੀ ਹੈ, ਮਿੱਠਾ ਜਾਣੀ ਖੁਰਾਕ 'ਚ ਤਬਦੀਲੀ ਕਰਨੀ ਪਊ, ਘੱਟ ਖਾਣਾ ਪਊ, ਮਿੱਠਾ ਬਿਲਕੁਲ ਬੰਦ ਕਰਨਾ ਤਾਂ ਪੈਂਦਾ। ਉਹ ਨਿਰਮਲ ਬਾਬੇ ਨੇ ਕਹਿਤਾ ਖੀਰ ਖਾ।
ਉਹ ਖੀਰ ਖਾ ਕੇ ਉਦੋਂ ਬਾਅਦ ਉਹਦੇ 'ਚ ਚਲਿਆ ਗਿਆ, ਉਹ ਕੋਮਾ 'ਚ ਚਲਿਆ ਗਿਆ, ਸ਼ੂਗਰ ਇੰਨੀ ਵੱਧ ਗਈ। ਆ ਕੇ ਜਦ ਦੱਸਿਆ ਵੀ ਮੇਰੀ ਸ਼ੂਗਰ ਵੱਧ ਗਈ, ਨਿਰਮਲ ਬਾਬੇ ਨੂੰ ਪੱਤਰਕਾਰ ਨੇ ਪੁੱਛਿਆ, ਉਹ ਕਹਿੰਦਾ ਮੈਂ ਉਹਨੂੰ ਇੱਕ ਦਿਨ ਖਾਣ ਨੂੰ ਕਿਹਾ ਸੀ, ਉਹ ਤਾਂ ਹਰ ਰੋਜ਼ ਖਾਈ ਗਿਆ, ਤਾਂ ਕਰਕੇ ਵਧੀਆ। ਯਾਨੀ ਇਸ ਤਰ੍ਹਾਂ ਕਰਕੇ ਸੁਸਾਇਟੀ 'ਚ ਸਮੱਸਿਆ ਨੇ, ਉਹ ਇਦਾਂ ਜਾਂਦੇ ਰਹਿੰਦੇ ਨੇ। ਅਮੀਰ ਵੀ ਜਾਂਦੇ ਨੇ, ਗਰੀਬ ਵੀ ਜਾਂਦੇ ਨੇ, ਪਰ ਇਹ ਕਸਰਾਂ ਕੁਸਰਾਂ ਵਾਲੀ ਜਿਹੜੀ ਅੱਜ ਕੱਲ੍ਹ ਭੂਤਾਂ ਪਾਤਾਂ ਵਾਲਾ ਕੰਮ ਹੈ ਜਿਹੜਾ, ਉਹ ਜ਼ਿਆਦਾ ਗਰੀਬਾਂ 'ਚ ਹੈ, ਅਮੀਰਾਂ 'ਚ ਡਿਪਰੈਸ਼ਨ ਆ, ਉਹ ਡਿਪਰੈਸ਼ਨ 'ਚ ਚਲੇ ਜਾਂਦੇ ਨੇ।